なるほど。 ਹਾਂਜੀ ਆ ਕੀ ਕਰਨ ਲਈ ਨਵੀਂ ਫਿਲਮਾਂ ਨੂੰ ਲੈ ਕੇ ਅੱਜ ਮੰਕ ਪੱਤਰ ਦੇ ਕੋਲ ਪਹੁੰਚੇ ਹਾਂਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੋ ਇਹ ਤਰੇਂਦਰ ਫਿਲਮ ਦੇ ਵਿੱਚ ਅਰੰਗਜੀਤ ਦਾ ਕਿਰਦਾਰ ਦਿਖਾਇਆ ਗਿਆ ਹੈ ਇਹ ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਨਵਾਂ ਪਾੜਾ ਪਾਉਣ ਦਾ ਕੰਮ ਕਰ ਰਿਹਾ ਹੈ ਜਿਵੇਂ ਸਭ ਤੋਂ ਪਹਿਲਾਂ ਅਜੀਤ ਡੋਵਾਲ ਨੇ ਜਿਹੜਾ ਗੁਰਦਾਸਪੁਰ ਐਸਐਸਪੀ ਸੀ ਸਭ ਤੋਂ ਪਹਿਲਾਂ ਨੇ ਨੌਜਵਾਨਾਂ ਦੇ ਤਸ਼ੱਦਦ ਕਰਨਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਜਰਾਹ ਹਲਮ ਨੇ ਉਸ ਤੋਂ ਬਾਅਦ ਮੁਹੰਮਦ ਮੋਸਫੇ ਨੇ ਕੇਪੀ ਸਿੰਘ ਗਿੱਲ ਨੇ ਇਹਨਾਂ ਨੇ ਬਹੁਤ ਜ਼ਿਆਦਾ ਸਿੱਖ ਕੌਮ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਜਿਵੇਂ ਹਣ ਗੋਲ ਹੈ ਆਰਐਸਐਸ ਦਾ ਮੁਖੀ ਹੈ ਫੜਿਆ ਵੀ ਗਿਆ ਹੈ ਜਿਨੇ ਬਾਹਰਲੇ ਮੋਰਖਾਂ ਦੇ ਵਿੱਚ ਵੀ ਬਹੁਤ ਫੜਾ ਜਿਹੜੇ ਨੌਜਵਾਨ ਸਾਡੇ ਮਾਰੇ ਆ ਮਾਰਾਰਿਆਂ ਦੇ ਉਹ ਮੰਨ ਰਿਹਾ ਕੈਨੇਡਾ ਦੀ ਪਾਰਲੀਮੈਂਟ ਨੇ ਵੀ ਕਹਿਤਾ ਹੈ ਵੀ ਇਹ ਸਾਰਾ ਕੁਝ ਭਾਰਤੀ ਏਜੰਸੀਆਂ ਕਰਾ ਰਹੀਆਂ ਹਨ ਪੰਨੂ ਦੇ ਉੱਤੇ ਵੀ ਜੋ ਕਾਤਲਾਂ ਦਾ ਹਮਲਾ ਕੀਤਾ ਗਿਆ ਸੀਗਾ ਉਹਦੇ ਬਾਰੇ ਵੀ ਸਭ ਕੁਝ ਦੱਸਿਆ ਗਿਆ ਹੈ ਅਸੀਂ ਇਹ ਫਿਲਮ ਨਹੀਂ ਚੱਲਣ ਦੇਣੀ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਪੰਜਾਬ ਸਰਕਾਰ ਨੂੰ ਖਾਸ ਕਰਕੇ ਭਗਵੰਤ ਸਾਮਾਨ ਨੂੰ ਬੇਨਤੀ ਕਰ ਰਹੇ ਹਾਂ ਵੀ ਇਹੋ ਜੀ ਫਿਲਮ ਨਾ ਚਲਾਓ ਜੋ ਫਿਰਕਾ ਪ੍ਰਸਤੀ ਪੈਦਾ ਕਰੇ ਜੋ ਫਿਰਕਾਪਤੀ ਪੈਦਾ ਕਰੇ ਇਸ ਲਈ ਅਸੀਂ ਅੱਜ ਜਨਰਲ ਮੈਮੋਰੰਡਮ ਦੇ ਹੈ ਅੱਜ ਇਹ ਫਿਲਮ ਚੱਲਣੀ ਐ ਫਿਲਮ ਬੰਦ ਹੋਣੀ ਚਾਹੀਦੀ ਐ ਕਿਤੇ ਨਹੀਂ ਚੱਲਣੀ ਚਾਹੀਦੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਕੀ ਲੱਗਦਾ ਫਿਲਮ ਦੇ ਵਿੱਚ ਅਜਿਹੇ ਕਿਹੜੇ ਸੀਨ ਨੇ ਜਾਂ ਕੀ ਸੱਚ ਨੂੰ ਉਹਨਾਂ ਨਾਲ ਇਹ ਜੀ ਬਹੁਤ ਪੜਾ ਕਰਾਰ ਵਿਖਾ ਰਹੇ ਐ ਮੁਸਲਮਾਨ ਰਾਜਿਆਂ ਦਾ ਤੇ ਸਿੱਖਾਂ ਦੇ ਹੁੰਦਾ ਜ਼ੁਲਮ ਦਾ ਇਹ ਵਿਖਾ ਰਹੇ ਐ ਹਾਂ ਜੀ ਕੀ ਕਹਾਂ ਇਹ ਜੀ ਲੱਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਿੱਧੀ ਤੇ ਸਪਸ਼ਟ ਜੇ ਰੂਪ ਦੇ ਵਿੱਚ ਗੱਲ ਕਰੀਏ ਤਾਂ ਗੱਲ ਆਉਂਦੀ ਹੈ अजीत ਡੋਵਾਲ ਦੀ ਤੇ ਜੇ ਆਪਾਂ ਗੱਲ ਕਰੀਏ ਕਿ ਐਨਐਸਏ ਦਾ ਚੀਫ ਤੇ ਸੋਰਸ ਜਿਵੇਂ ਸ਼ਰੋਨੀ ਕਾਲੀ ਗੱਲ ਦਾ ਅਮਰਸਰ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਦੱਸਿਆ ਪੰਥਕ ਆਗੂਆਂ ਨੇ ਦੱਸਿਆ ਉਸ ਵੇਲੇ ਅਸੀਂ ਐਕਟਿਵ ਨਹੀਂ ਸੀਗੇ ਪਰ ਇਹਨਾਂ ਦੇ ਸੋਰਸ ਦੇ ਆਧਾਰ ਤੇ ਜੇ ਆਪਾਂ ਕਹੀਏ ਤਾਂ ਬਹੁਤ ਮਾੜੀ ਗੱਲ ਹੈ अजीत ਡੋਵਾਲ ਨੇ ਜੋ ਪੰਜਾਬ ਦੇ ਵਿੱਚ ਤਸ਼ੱਦਦ ਕਰਵਾਇਆ ਉਸ ਦੇ ਆਧਾਰ ਤੇ ਜਾਂ ਉਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਤਸ਼ੱਦਦ ਹੋਇਆ ਬਹੁਤ ਗਲਤ ਹੋਇਆ ਇਸ ਫਿਲਮ ਦੇ ਵਿੱਚ ਜੋ ਅਜੀਤ ਡੋਵਾਲ ਨੇ ਕੀਤਾ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੇ ਆਧਾਰਤ ਜਿਹੜਾ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਸੀਗਾ ਐਸਜੀਪੀਸੀ ਨੂੰ ਇਹ ਫਿਲਮ ਦਿਖਾਈ ਸੀ ਸੋ ਐਸਜੀਪੀਸੀ ਨੇ ਵੀ ਇਸ ਨੂੰ ਗਲਤ ਠਹਿਰਾਇਆ ਸੀ ਕਿ ਕਿ ਜਾਂ ਤਾਂ ਫਿਰ ਪੰਜਾਬ 95 ਜਿਹੜੀ ਫਿਲਮਾਂ ਦਿਲਜੀਤ ਦੋਸਾਂਝ ਦੀ ਉਹ ਜਸਵੰਤ ਸਿੰਘ ਖਾਲੜਾ ਤੇ ਬਣਾਈ ਹੋਈ ਹੈ ਫਿਰ ਉਹ ਕਿਉਂ ਨਹੀਂ ਰਿਲੀਜ਼ ਕਰਦੇ ਤੁਸੀਂ ਉਹ ਵੀ ਰਿਲੀਜ਼ ਕਰੋ ਸਿੱਧਾ ਤੇ ਸਪਸ਼ਟ ਗੱਲ ਆ ਕਿ ਡੀਪ ਸਟੇਟ ਜਿਹਦੀ ਆਪਾਂ ਗੱਲ ਕਰਦੇ ਆਂ ਜਾਂ ਆਪਾਂ ਗੱਲ ਕਰੀਏ ਕਿ ਏਜੰਸੀਆਂ ਜਿੰਨਾ ਏਜੰਸੀਆਂ ਦੀ ਆਪਾਂ ਲਗਾਤਾਰ ਗੱਲ ਹੁੰਦੀ ਆ ਉਹਨਾਂ ਦੇ ਪ੍ਰਧਾਨ ਅਜੀਤ ਡਵਾਲ ਉਹਨਾਂ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਜਾਂ ਆਪਾਂ ਕਹ ਲਈਏ ਕਿ ਫਿਲਮ ਜਿਹੜੀ ਉਹ ਬੰਦ ਕਰਵਾਈ ਜਾ ਰਹੀ ਹੈ ਸੋ ਹਰੇਕ ਥਾਂ ਤੇ ਅਸੀਂ ਸਿਣਮੇ ਵਾਲਿਆਂ ਨੂੰ ਵੀ ਬੇਨਤੀ ਕਰਦੇ ਆਂ ਕਿ ਇੱਕ ਇਹੋ ਜਿਹਾ ਕੋਈ ਸੀਨ ਨਾ ਕ੍ਰੀਏਟ ਹੋਵੇ ਅਸੀਂ ਵੀ ਸ਼ਾਂਤਮਈ ਚਾਹੁੰਦੇ ਆ ਤੁਸੀਂ ਵੀ ਸ਼ਾਂਤਮਈ ਚਾਹੁੰਦੇ ਆ ਤੇ ਜਿਹੜੀ ਇਹ ਫਿਲਮ ਆ ਇਹ ਬੰਦ ਕਰਵਾਈ ਜਾਵੇ ਜੇ ਜਦੋਂ ਰਿਕਾਰਡ ਦੇ ਵਿੱਚ ਲੱਗਦੀ ਹੈ ਤੇ ਇਸ ਨੂੰ ਬੰਦ ਕਰਾਇਆ ਜਾਵੇ ਦੇਖੋ ਸ਼ਾਂਤਮਈ ਪਹਿਲਾਂ ਵੀ ਫਿਲਮਾਂ ਬੰਦ ਕਰਵਾਈਆਂ ਪਹਿਲਾਂ ਵੀ ਕਾਫੀ ਇਹੋ ਜੀਆਂ ਗੱਲਾਂ ਹੋਈਆਂ ਤੇ ਉਦੋਂ ਵੀ ਫਿਲਮਾਂ ਬੰਦ ਕਰਾਈਆਂ ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨ ਆਏ ਆ ਕੇ ਪ੍ਰਸ਼ਾਸਨ ਆਪਦੇ ਤੌਰ ਤੇ ਵੀ ਕੁਝ ਕਰੇ ਨਾ ਅਸੀਂ ਹਰ ਵਾਰ ਅਸੀਂ ਜਾ ਕੇ ਫਿਲਮ ਬੰਦ ਕਰਾਉਣੇ ਆ ਪ੍ਰਸ਼ਾਸਨ ਨਾਲ ਸਾਡੇ ਸਹਿਯੋਗ ਜ਼ਰੂਰ ਕਰਦਾ ਕਿ ਜੇ ਕਿਤੇ ਪ੍ਰਸ਼ਾਸਨ ਆਪਦੇ ਵੱਲੋਂ ਹੀ ਸਹਿਯੋਗ ਕਰਕੇ ਜਿਹੜਾ ਇਹ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਹੋਣ ਦੇਵੇ ਤਾਂ ਬਹੁਤ ਵਧੀਆ ਗੱਲ ਆ